ਸੁਖਬੀਰ ਸਿੰਘ ਬਾਦਲ ਨੇ ਬਾਗੀਆਂ ਦੇ ਧੜੇ 'ਚ ਵੱਡੀ ਸੇਂਧਮਾਰੀ ਕਰ ਦਿੱਤੀ ਹੈ। ਇੱਕ ਵੱਡਾ ਸਿਆਸੀ ਆਗੂ ਤੇ ਬਾਗੀ ਧੜੇ ਦਾ ਵੱਡਾ ਆਗੂ ਵਾਪਸ ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਧੜੇ ਨਾਲ ਜਾ ਰਿਹਾ। ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਆਗੂ ਦੀ ਡਿਊਟੀ ਲਾ ਕੇ ਉਸ ਆਗੂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਉਸ ਵੱਡੇ ਪਰਿਵਾਰ ਦੇ ਨਾਲ, ਆਗੂ ਨਾਲ ਨਹੀਂ, ਵੱਡੇ ਸਿਆਸੀ ਪਰਿਵਾਰ ਦੇ ਨਾਲ। ਜਿਹੜਾ ਪਰਿਵਾਰ ਬਾਗੀਆਂ ਦੇ ਨਾਲ ਤੁਰ ਪਿਆ ਸੀ, ਉਸ ਨੂੰ ਮੋੜਨ ਦਾ ਜਿਹੜਾ ਯਤਨ ਕੀਤਾ ਗਿਆ, ਵੱਡੀ ਸੇਂਧਮਾਰੀ ਆ, ਵੱਡਾ ਝਟਕਾ ਬੀਬੀ ਜਗੀਰ ਕੌਰ, ਸਿਕੰਦਰ ਮਲੂਕਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰੱਖੜਾ ਵਰਗੇ ਆਗੂਆਂ ਨੂੰ। ਇੱਕ ਵੱਡੇ ਪਰਿਵਾਰ ਨੂੰ ਬਾਗੀ ਧੜੇ ਚੋਂ ਤੋੜਨ 'ਚ ਕਾਮਯਾਬ ਹੁੰਦਾ ਹੋਇਆ ਵਿਖਾਈ ਦੇ ਰਿਹਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮਾਲਵੇ ਦੀ ਸਿਆਸਤ ਅੰਦਰ ਖਾਸ ਕਰਕੇ ਸੰਗਰੂਰ ਤੇ ਬਰਨਾਲੇ ਦੇ ਵਿੱਚ ਇਸ ਸਿਆਸੀ ਪਰਿਵਾਰ ਦਾ ਤੇ ਆਗੂ ਦਾ ਵੱਡਾ ਕੱਦ ਹੈ। ਆਪਣੀਆਂ ਉਂਗਲੀਆਂ ਤੇ ਕਿਸੇ ਸਮੇਂ ਇਸ ਇਲਾਕੇ ਦੀ ਸਿਆਸਤ ਨੂੰ ਉਹਨਾਂ ਨੇ ਨਚਾਇਆ ਹੈ। ਅੱਜ ਉਹਨਾਂ ਦੇ ਨਾਲ ਸੀਨੀਅਰ ਅਕਾਲੀ ਆਗੂਆਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਦਰਅਸਲ ਮਾਮਲਾ ਕੁਝ ਇੰਝ ਹੈ ਕਿ ਦਿੱਲੀ ਅਕਾਲੀ ਦਲ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਬਰਨਾਲਾ ਸਥਿਤ ਸੁਰਜੀਤ ਸਿੰਘ ਬਰਨਾਲਾ ਦੇ ਘਰ ਵਿਖੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੂੰ ਪਾਰਟੀ ਦੇ ਨਾਲ ਤੁਰਨ ਲਈ, ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਚੱਲਣ ਦੇ ਲਈ ਮਨਾਉਣ ਦੇ ਵਿੱਚ ਕੋਸ਼ਿਸ਼ ਕੀਤੀ ਹੈ। ਸੂਤਰ ਦੱਸਦੇ ਆ ਕਿ ਨਰਮੀ ਜਿਹੜੀ ਹੈ ਉਹ ਬਰਨਾਲਾ ਧੜੇ 'ਚ ਵਿਖਾਈ ਦਿੱਤੀ ਹੈ। ਬਰਨਾਲਾ ਧੜਾ ਲਗਾਤਾਰ ਬਾਗੀ ਧੜੇ ਦੇ ਨਾਲ ਚੱਲ ਰਿਹਾ ਸੀ। ਆਪਣੇ ਪੁਰਾਣੇ ਗਿਲੇ ਸ਼ਿਕਵੇ ਭੁਲਾ ਕੇ ਉਹ ਜਿਹੜਾ ਹੈ ਉਹ ਢੀਂਡਸਾ ਪਰਿਵਾਰ ਨਾਲ ਵੀ ਤੁਰ ਰਿਹਾ ਸੀ, ਪਰ ਹੁਣ ਮਾਮਲਾ ਬਦਲ ਗਿਆ ਹੈ। ਪਰਮਜੀਤ ਸਿੰਘ ਸਰਨਾ ਦੀ ਇਸ ਮੁਲਾਕਾਤ ਤੋਂ ਬਾਅਦ ਕਾਫੀ ਚਰਚਾ ਹੈ। ਬਾਗੀ ਧੜਾ ਇਹ ਗੱਲ ਸੋਚਣ ਲਈ ਮਜਬੂਰ ਹੈ ਕਿ ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਉਹਨਾਂ ਨਾਲ ਖੜੇਗਾ ਜਾਂ ਨਹੀਂ। ਪਹਿਲਾਂ ਹੋਈਆਂ ਮੀਟਿੰਗਾਂ ਦੇ ਵਿੱਚ ਵਿਧਾਇਕ ਰਹੇ ਸੁਰਜੀਤ ਸਿੰਘ ਬਰਨਾਲਾ ਦੇ ਪੁੱਤਰ ਗਗਨਜੀਤ ਸਿੰਘ ਬਰਨਾਲਾ ਜਿਹੜੇ ਆ ਉਹ ਸ਼ਾਮਲ ਹੁੰਦੇ ਰਹੇ ਆ ਤੇ ਪ੍ਰੈਸ ਕਾਨਫਰੰਸਾਂ 'ਚ ਵੀ ਹਿੱਸਾ ਲੈਂਦੇ ਰਹੇ ਆ। ਅੱਜ ਦੀ ਮੀਟਿੰਗ 'ਚ ਬੀਬੀ ਸੁਰਜੀਤ ਕੌਰ, ਜੋ ਕਿ ਮਰਹੂਮ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਦੀ ਧਰਮ ਪਤਨੀ ਨੇ, ਉਹਨਾਂ ਨੇ ਸਰਨਾ ਹੋਣਾਂ ਨਾਲ ਮੁਲਾਕਾਤ ਕੀਤੀ ਹੈ ਤੇ ਪਾਰਟੀ ਨਾਲ ਡਟ ਕੇ ਚੱਲਣ ਦਾ ਐਲਾਨ ਵੀ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਦੇ ਟਕਸਾਲੀ ਪਰਿਵਾਰਾਂ ਨਾਲ ਮਿਲਣ ਦੇ ਸਿਲਸਿਲੇ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਦੇ ਪ੍ਰਧਾਨ ਅਤੇ ਪਾਰਟੀ ਦੇ ਸੀਨੀਅਰ ਆਗੂ ਪਰਮਜੀਤ ਸਿੰਘ ਸਰਨਾ ਨੇ ਮਰਹੂਮ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਮੁਲਾਕਾਤ ਤੋਂ ਉਪਰੰਤ ਸਰਨਾ ਨੇ ਗੱਲਬਾਤ ਕਰਦਿਆਂ ਆਖਿਆ ਕਿ ਪਾਰਟੀ ਦੀ ਮਜ਼ਬੂਤੀ ਅਤੇ ਚੜ੍ਹਦੀ ਕਲਾ ਲਈ ਪਾਰਟੀ ਦੇ ਟਕਸਾਲੀ ਪਰਿਵਾਰਾਂ ਨੇ ਸਦਾ ਹੀ ਤਤਪਰ ਰਹਿ ਕੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਇਸੇ ਤਰ੍ਹਾਂ ਨਾਲ ਬਰਨਾਲਾ ਪਰਿਵਾਰ ਵੀ ਦਹਾਕਿਆਂ ਤੋਂ ਅਕਾਲੀ ਦਲ ਦਾ ਅਹਿਮ ਹਿੱਸਾ ਹੈ। ਉਹਨਾਂ ਕਿਹਾ ਕਿ ਟਕਸਾਲੀ ਪਰਿਵਾਰਾਂ ਨੂੰ ਪਾਰਟੀ ਅੰਦਰ ਬਣਦਾ ਮਾਣ ਸਤਿਕਾਰ ਵੀ ਦਿੱਤਾ ਜਾਵੇਗਾ ਅਤੇ ਅਹਿਮ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ, ਤਾਂ ਜੋ ਇਹ ਹੋਰ ਤਕੜੇ ਹੋ ਕੇ ਪਾਰਟੀ ਦੀ ਬਿਹਤਰੀ ਤੇ ਪੰਥ ਦੀ ਚੜ੍ਹਦੀ ਕਲਾ ਲਈ ਉਤਸ਼ਾਹ ਨਾਲ ਕੰਮ ਕਰ ਸਕਣ। ਸਰਨਾ ਨੇ ਅੱਗੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਟਕਸਾਲੀ ਪਰਿਵਾਰਾਂ ਨਾਲ ਰਾਬਤਾ ਕਰਕੇ ਉਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਬਰਨਾਲਾ ਪਰਿਵਾਰ ਵੱਲੋਂ ਬੀਬੀ ਸੁਰਜੀਤ ਕੌਰ ਬਰਨਾਲਾ ਨੇ ਪਾਰਟੀ ਲਈ ਡਟ ਕੇ ਖੜਨ ਦਾ ਭਰੋਸਾ ਦਿੱਤਾ। ਤਾਂ ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਟਕਸਾਲੀ ਪਰਿਵਾਰ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਹ ਲਗਾਤਾਰ ਬਾਗੀ ਧੜੇ ਦੇ ਨਾਲ ਚੱਲ ਰਿਹਾ ਸੀ। ਜਦੋਂ ਦੀ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਉੱਤੇ ਹਲਕੀ ਜਿਹੀ ਪਕੜ ਕਮਜ਼ੋਰ ਹੋਈ, ਆਪਣੇ ਧੁਰ ਵਿਰੋਧੀ ਰਹੇ। ਖਾਸ ਕਰਕੇ ਢੀਂਡਸਾ ਤੇ ਬਰਨਾਲਾ ਪਰਿਵਾਰ ਸੰਗਰੂਰ ਤੇ ਬਰਨਾਲੇ ਦੀ ਸਿਆਸਤ ਵਿੱਚ ਇੱਕ ਦੂਜੇ ਦੇ ਧੁਰ ਵਿਰੋਧੀ ਰਹੇ। ਅਕਾਲੀ ਧੜਿਆਂ ਦੇ ਅੰਦਰ ਇਹਨਾਂ ਦੋਵਾਂ ਦੇ ਧੜੇ ਸੀ, ਕਦੇ ਉਹ ਧੜਾ ਉਹਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਕਰਦਾ ਸੀ, ਕਦੇ ਕਿਹੜਾ। ਹੁਣ ਇਹ ਇਕੱਠੇ ਨੇ। ਇਸ ਤੋਂ ਅਕਾਲੀ ਦਲ ਦੀ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਬੜਾ ਚਿੰਤਤ ਹੈ ਕਿ ਆਖਰਕਾਰ ਮਾਮਲਾ ਕੀ ਆ। ਜਾਣਕਾਰ ਇਹ ਦੱਸਦੇ ਆ ਕਿ ਸੁਖਦੇਵ ਸਿੰਘ ਢੀਂਡਸਾ ਦੇ ਮੁਕਾਬਲੇ ਅਕਾਲੀ ਦਲ ਬਰਨਾਲਾ ਪਰਿਵਾਰ ਨੂੰ ਦੁਬਾਰਾ ਜਿਹੜਾ ਤਕੜਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ। ਪਰਮਜੀਤ ਸਿੰਘ ਸਰਨਾ ਦੀ ਡਿਊਟੀ ਲਗਾਈ ਗਈ ਹੈ ਕਿ ਪਰਮਜੀਤ ਸਿੰਘ ਸਰਨਾ ਅਜਿਹੇ ਪਰਿਵਾਰਾਂ ਨਾਲ ਗੱਲਬਾਤ ਕਰਨ, ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦਾ ਸੁਨੇਹਾ ਜਿਹੜਾ ਉਹ ਪਹੁੰਚਾਇਆ ਜਾਵੇ। ਇਹੀ ਕੰਮ ਕਰਨ ਲਈ ਸਰਨਾ ਆਏ ਆ। ਅਗਾਹੇ ਵਗਾਹੇ ਸਰਨਾ ਅਜਿਹੀਆਂ ਚੀਜ਼ਾਂ ਕਰਦੇ ਹੋਏ ਨਜ਼ਰ ਨਹੀਂ ਆਉਂਦੇ, ਪਰ ਹੁਣ ਜ਼ਿੰਮੇਵਾਰੀ ਲਾ ਦਿੱਤੀ ਗਈ ਆ, ਵੱਡੀ ਜ਼ਿੰਮੇਵਾਰੀ ਉਹਨੂੰ ਨਿਭਾ ਰਹੇ ਨੇ। ਸਰਨਾ ਤਿਕੜਮਬਾਜ਼ੀ ਦੇ ਬੜੇ ਵੱਡੇ ਮਾਹਰ ਸਿਆਸਤਦਾਨ ਮੰਨੇ ਜਾਂਦੇ ਆ ਸਿੱਖ ਸਿਆਸਤ ਦੇ ਅੰਦਰ, ਅਕਾਲੀ ਸਿਆਸਤ ਦੇ ਅੰਦਰ, ਤਾਂ ਇਸ ਕਰਕੇ ਹੀ ਸਰਨਾ ਦੀ ਡਿਊਟੀ ਲਗਾਈ ਗਈ ਹੈ, ਕਿਉਂਕਿ ਬਾਕੀ ਜਿਹੜੇ ਆਗੂ ਹੈ, ਸਰਨਾ ਇੱਕ ਅਜਿਹੇ ਆਗੂ ਹੈ ਜਿਨ੍ਹਾਂ ਨੇ ਬਾਗੀਆਂ ਦੇ ਬਾਰੇ ਕੋਈ ਬਹੁਤੀ ਖੁੱਲ੍ਹ ਕੇ ਪ੍ਰਤੀਕਿਰਿਆ ਨਹੀਂ ਦਿੱਤੀ। ਕੋਈ ਗਦਾਰ, ਬੀਜੇਪੀ ਦੇ ਏਜੰਟ ਏਜੰਟ ਵਾਲੇ ਜਿਹੜੇ ਲਕਬ ਹੈ, ਜਿਹੜੇ ਟੈਗ ਹੈ, ਉਹ ਨਹੀਂ ਦਿੱਤੇ। ਇਸ ਕਰਕੇ ਸਰਨਾ ਸਰਬ ਪ੍ਰਮਾਣਿਤ ਹੋ ਸਕਦੇ ਹੈ ਜਿਹੜਾ ਇਸ ਮਾਮਲੇ ਦੇ ਵਿੱਚ, ਤਾਂ ਸਰਨਾ ਭੂਮਿਕਾ ਨਿਭਾਉਂਦੇ ਨਜ਼ਰ ਆ ਰਿਹਾ। ਬਾਗੀਆਂ ਲਈ ਇਹ ਵੱਡਾ ਝਟਕਾ ਹੈ ਕਿ ਜੇਕਰ ਬਰਨਾਲਾ ਪਰਿਵਾਰ ਵਾਪਸ ਸੁਖਬੀਰ ਵਾਲੇ ਧੜੇ 'ਚ ਚਲੇ ਜਾਂਦਾ ਹੈ, ਸੰਗਰੂਰ ਦੀ ਅਕਾਲੀ ਸਿਆਸਤ ਦੇ ਮਾਇਨੇ ਬਦਲ ਸਕਦੇ ਹੈ। ਪਰਮਿੰਦਰ ਸਿੰਘ, ਸੁਖਦੇਵ ਸਿੰਘ ਢੀਂਡਸਾ ਦੇ ਬਰਾਬਰ ਜੇਕਰ ਬਰਨਾਲਾ ਪਰਿਵਾਰ ਨੂੰ ਖੜਾ ਕੀਤਾ ਜਾਂਦਾ ਹੈ ਤੇ ਉਹਨੂੰ ਅਕਾਲੀ ਦਲ ਦੇ ਵਿੱਚ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ, ਤਾਂ ਸਿਆਸਤ ਆਪਣੇ ਰੰਗ ਫਿਰ ਵਿਖਾਉਣੇ ਸ਼ੁਰੂ ਕਰ ਦੇਵੇਗੀ।